ਤੇਰੀ ਸੋਚ ਤੇ ਆ ਗਿਆ ਪੱਪੀ, ਆ ਗਿਆ ਪੱਪੀ, ਆ ਗਿਆ ਪੱਪੀ, ਆ ਗਿਆ ਸਿੱਧੂ, ਆ ਗਿਆ ਸਿੱਧੂ।
ਹਲਕਾ ਆਤਮਨਗਰ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਔਰ ਪਹੁੰਚੇ।
ਦੇਖੋ, ਛੋਟੇ ਭਾਈ ਕੁਲਵੰਤ ਸਿੱਧੂ ਐਮਐਲਏ, ਇਹ ਅੱਜ ਇਹਦੇ ਹਲਕੇ ਦੇ ਵਿੱਚ ਮੀਟਿੰਗਾਂ ਦੋ ਨੇ ਔਰ ਇਹ ਬਹੁਤ ਜਿੰਦ ਜਾਨ ਨਾਲ ਪਹਿਲਾਂ ਰੋਡ ਸ਼ੋਅ ਕੱਢਿਆ, ਉਦੋਂ ਵੀ ਇਹਦੇ ਹਲਕੇ ਦੇ ਨੌਜਵਾਨ ਸਾਥੀਆਂ ਨੇ ਪੂਰਾ ਜੋਸ਼ ਸੀਗਾ। ਅੱਜ ਇਹ ਜੋਸ਼ ਨਾਲ ਮਦਦ ਕਰ ਰਿਹਾ ਵਾ ਔਰ ਮੈਨੂੰ ਉਮੀਦ ਆ ਕਿ ਜਿੰਨੇ ਤੇ ਇਹ ਆਪ ਜਿੱਤਿਆ ਸੀਗਾ, ਉਹ ਤੋਂ ਦਸ ਹਜ਼ਾਰ ਵੋਟ ਤੋਂ ਪਲੱਸ ਹੋਰ ਕਰੂ।
ਸਰ, ਮੈਨੀਫੈਸਟੋ ਦੇ ਵਿੱਚ ਹਲਕਾ ਆਤਮਨਗਰ ਲਈ ਕੀ ਹੈ?
ਹਲਕਾ ਆਤਮਨਗਰ ਪਹਿਲਾਂ ਸਭ ਨਾਲੋਂ ਪਹਿਲਾਂ ਲੁਧਿਆਣੇ ਲਈ ਜਿਹੜਾ ਵਾ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ। ਬਾਕੀ ਜਿਹੜਾ ਕੌਂਸਟੀਚੁਐਂਸੀ ਵਾਈਜ਼ ਆ, ਜਦੋਂ ਮਾਲਕ ਨੇ ਰਹਿਮਤ ਕੀਤੀ, ਉਦੋਂ ਬਾਅਦ ਸਾਰੇ ਪ੍ਰੋਜੈਕਟ ਬਣਾਵਾਂਗੇ।
ਸਭ ਤੋਂ ਵੱਡੀ ਗੱਲ ਸਰ, ਨੌਜਵਾਨਾਂ ਨੇ ਇਸ ਟਾਈਮ ਬੇਰੋਜ਼ਗਾਰੀ, ਮਾਈਗ੍ਰੈਂਟ ਹੋ ਰਿਹਾ ਬਾਹਰ, ਉਹਦੇ ਲਈ ਵੀ ਕੋਈ ਸੋਚਿਆ?
ਹੁਣ ਤੁਸੀਂ ਦੇਖਿਆ ਵਾ ਵੀ ਬਿਆਲੀ ਹਜ਼ਾਰ ਨੌਕਰੀ ਦਾ ਦੋ ਸਾਲ ਚ ਦਿੱਤੀ ਇਹਨਾਂ ਨੇ, ਪਿਛਲੇ ਪੰਦਰਾਂ ਸਾਲਾਂ ਚ ਨਹੀਂ ਦਿੱਤੀ। ਚੱਲ ਰਿਹਾ ਵਾ ਕੰਮ। ਉਹ ਭਗਵੰਤ ਮਾਨ ਆ, ਲੋਕ ਸਭਾ ਤੋਂ ਬਾਅਦ ਤੁਸੀਂ ਦੇਖੋਗੇ ਕੋਈ ਨੌਜਵਾਨ ਸਾਥੀ ਏਦਾਂ ਭੜਕੂਗਾ ਨਹੀਂ।
ਕੀ ਕਹੋਗੇ ਹੋਰ ਹਲਕਾ ਆਤਮਨਗਰ ਨੂੰ? ਹਲਕਾ ਨਾ ਆਤਮਨਗਰ ਜਿੰਨੇ ਵੀ ਲੋਕ ਨੇ, ਉਹ ਕਿਤੇ ਨਾ ਕਿਤੇ ਸੋਚਦੇ ਆ ਕਿ ਇੱਕ ਮਤਲਬ ਕਿ ਸਾਡੀ ਡਿਵੈਲਪਮੈਂਟ ਹੋਵੇ ਔਰ ਸਾਨੂੰ ਇੱਕ ਵਧੀਆ ਮਤਲਬ ਕੈਂਡੀਡੇਟ ਵੀ ਮਿਲੇ।
ਆਪਣੇ ਗੋਗੀ ਪ੍ਰੇਮ ਜਨਰਲ ਸਟੋਰ।
ਦੇਖੋ, ਕਰਨਾ ਵਾ, ਕੰਮ ਕੀਤਾ ਵਾ ਪਹਿਲਾਂ। ਜੇ ਦੋ ਸਾਲ ਕੰਮ ਕੀਤਾ ਸੀ ਤਾਂ ਹੀ ਐਡੀ ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਨੇ ਦਿੱਤੀ ਆ। ਕੰਮ ਕਰਕੇ ਦਿਖਾਵਾਂਗੇ ਲੁਧਿਆਣੇ ਦੇ ਲੋਕਾਂ ਨੂੰ।